ਸਰ ਆ ਜਿਹੜਾ ਅੱਜ ਬਲਾਸਟ ਹੋਇਆ ਕੀ ਮਾਮਲਾ ਹੈਗਾ ਵਾ ਤੇ ਕਿੰਨੇ ਜਾਣੇ ਚੱਕਮੀ ਹੋਏ ਇਹ ਇੱਥੇ ਨੰਗਲਗੁਰੂ ਤੋਂ ਕੁਲਦੀਪ ਕੌਰ ਵਾਈਫ ਆਫ ਅਮਰਜੀਤ ਸਿੰਘ ਅਮਰਜੀਤ ਸਿੰਘ ਦੀ ਡੈਥ ਹੋ ਗਈ ਹੈ ਤੇ ਇਹ ਕੱਲੀ ਰਹਿੰਦੀ ਸੀ ਜਿਆਦਾ ਜੋ ਗੋਂਡ ਚੋਂ ਪਤਾ ਲੱਗਿਆ ਵੀ ਇਹ ਆਪਣੇ ਦੇਵੀਦਾਸ ਦੇ ਪੇਕੇ ਆ ਤੇ ਉੱਥੇ ਹੀ ਰਹਿੰਦੇ ਤੇ ਬੱਚੇ ਵੀ ਉੱਥੇ ਹੀ ਰਹਿੰਦੇ ਸੀ ਅੱਜ ਤੋਂ 2 ਕੁ ਮਹੀਨੇ ਪਹਿਲਾਂ ਇਹਨਾਂ ਨੇ ਆ ਜਿਹੜੇ ਬੰਦੇ ਇੰਜਰਡ ਹੋਏ ਆ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀ ਤੇ ਜੋ ਇਹਨਾਂ ਦੇ ਇਹ ਜਠਾਣੀ ਆ ਉਹਦਾ ਕਹਿਣ ਤੋਂ ਵੀ ਇਹਨਾਂ ਦੇ ਨਾਲ ਘਟ ਸੀ ਇਹਨਾਂ ਨੇ ਅਕੰਧ ਕੀਤੀ ਆ ਸੈਂਟਰ ਚ ਉਹਦਾ ਵੱਖਰਾ ਕਰ ਦਿੱਤਾ ਸੀ ਤੇ ਅੱਜ ਪਟਾਕਿਆਂ ਦਾ ਇੱਥੇ ਕੰਮ ਚੱਲ ਰਿਹਾ ਸੀ ਇਲੀਗਲ ਆ ਤੇ ਉਹਦੇ ਬਾਰੇ ਜੋ ਇਹ ਇਹ ਵੀ ਦੱਸ ਰਹੇ ਵੀ ਸਾਨੂੰ ਵੀ ਇਸ ਬਾਰੇ ਕੋਈ ਨਹੀਂ ਸੀ ਪਤਾ ਪਿੰਡ ਦੇ ਆ ਮੈਂਬਰ ਸਾਹਿਬ ਆ ਸਾਬਕਾ ਸਰਪੰਚ ਆ ਬੀਬੀ ਇਹਨਾਂ ਦੇ ਕਹਿਣ ਮੁਤਾਬਕ ਵੀ ਕੋਈ ਪਤਾ ਨਹੀਂ ਸੀ ਸਾਨੂੰ ਕਿਸੇ ਨੂੰ ਵੀ ਇਹ ਬੰਦਿਆਂ ਨੇ ਆਣ ਕੇ ਪਟਾਕੇ ਚਲਾਉਂਦੇ ਉਹ ਕੋਈ ਉਹਨੂੰ ਪਟਾਸ਼ ਨੂੰ ਅੱਗ ਲੱਗੀ ਉਹਦੇ ਕਰਕੇ ਫਿਰ ਉਹ ਉੱਪਰ ਪਟਾਕਾ ਆਪਣੇ ਹੋਣ ਦੇ ਨਾਲ ਇਹ ਇੱਕਾਂ ਦਾ ਡਿੱਗ ਪਈ ਇਹਨਾਂ ਦੀ ਉਹਦੇ ਫਿਰ ਥੱਲੇ ਆਣ ਕੇ ਸੱਟਾਂ ਲੱਗੀਆਂ ਨਾ ਕਿੰਨੇ ਲੋਕ ਇੰਜਰਡ ਸੱਤ ਟੋਟਲ ਦੱਸਦੇ ਆ ਇੱਕ ਲੇਡੀ ਆ ਇੱਕ ਸੋਨੂ ਸਿੰਘ ਆ ਮੁੰਡਾ ਇਹਨਾਂ ਦੇ ਪਿੰਡ ਦਾ ਹੀ ਸੋਨੂ ਤੇ ਬਾਕੀ ਪੰਜ ਉਹਨਾਂ ਦੇ ਰਿਸ਼ਤੇਦਾਰ ਆ ਪਿੰਡਰ ਪਿੰਡ ਦੇ ਲੇਡੀ ਜਿਹੜੀ ਆ ਉਹਦਾ ਨਾਂ ਕੀ ਹੈਗਾ ਜੀ ਕੁਲਦੀਪ ਕੌਰ ਕੁਲਦੀਪ ਕੌਰ ਜਿਹੜੀ ਆ ਉਹ ਘਰ ਦੀ ਮਾਲਕ ਹੈਗੀ ਆ ਮਾਲਕ ਉਹ ਇੱਥੇ ਰਹਿੰਦੇ ਪਿਆ ਸੀ ਨਹੀਂ ਜੋ ਇਹਨਾਂ ਦਾ ਹੁਣ ਗੋਂਡ ਚ ਦੱਸਣ ਦਾ ਇਹਨਾਂ ਦਾ ਹੈਗਾ ਵੀ ਉਹਦੇ ਹਸਬੰਡ ਦੀ ਡੈਥ ਹੋ ਗਈ ਪਹਿਲਾਂ 12-13 ਸਾਲ ਝੰਡੇ ਵਾਲੇ ਰਹੀ ਆ ਕਿੰਨੇ ਕਿਨੇ ਸਾਲ ਕੰਮ ਚੱਲਦੇ ਨੇ ਇਹ ਮਹੀਨਾ ਹੋਇਆ 2 ਕੁ ਮਹੀਨੇ ਤੋਂ ਕਿਰਾਏ ਤੇ ਲਿਆ ਸੀ ਤੇ ਮਹੀਨੇ ਤੋਂ ਕਹਿੰਦੇ ਆ ਵੀ ਇਹ ਕੰਮ ਇਹਨਾਂ ਦਾ ਚੱਲਿਆ ਇੱਥੇ ਜਿਹੜੇ ਭਿੰਡਰ ਪਿੰਡ ਦੇ ਲੋਕ ਜਿਹੜੇ ਕੰਮ ਕਰਦੇ ਸੀ ਕਿ ਇਹ ਜਿਹੜੀ ਫੈਕਟਰੀ ਲਗਾਈ ਗਈ ਸੀ ਭਿੰਡਰ ਪਿੰਡ ਵਾਲਿਆਂ ਨੇ ਲਗਾਈ ਸੀ ਗਈ ਸੀ ਇਹ ਤਾਂ ਜੇ ਇਨਵੈਸਟੀਗੇਸ਼ਨ ਹੁਣ ਕਰਾਂਗੇ ਪਤਾ ਕਰਾਂਗੇ ਬਿਆਨ ਲੈਣੇ ਜਾ ਕੇ ਉਹਦੇ ਤੋਂ ਗੱਲ ਕਲੀਅਰ ਹੋਊਗੀ ਅਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜਾ ਵਾ ਇੱਕ ਮੁਲਾਜ਼ਮ ਵੀ ਇਨਵੋਲਵ ਹੈਗਾ ਮੁਲਾਜ਼ਮ ਹੋਊਗਾ ਤਾਂ ਬਿਲਕੁਲ ਉੱਤੇ ਕਾਰਵਾਈ ਕੀਤੀ ਜਾਊਗੀ ਅਗਰ ਜੀ ਇਦਾਂ ਦੀ ਕੋਈ ਗੱਲ ਨੋਟਿਸ 'ਚ ਆਉਂਦੀ ਆ ਤੇ ਬਿਲਕੁਲ ਉਹਦਾ ਹੋਊਗਾ ਮਲਾਜ਼ਮ ਉਹ ਜਿਹੜਾ ਬੰਦਾ ਉਹ ਜੰਡੇਆਲੇ ਦਾ ਦੱਸ ਰਿਹਾ ਜਿਹੜੇ ਬੰਦੇ ਨੇ ਗੱਲਬਾਤ ਕਰਾਈ ਆ ਮਲਾਜ਼ਮ ਨਹੀਂ ਉਹ ਕੋਈ ਜੂਸ ਦੀ ਰੇੜੀ ਲਵਾਉਂਦਾ ਨੇ ਦੱਸਿਆ ਜਾ ਰਿਹਾ ਕਿ ਡੇਲੇ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਵਾ ਉਹਦੇ ਵਿੱਚ ਮਲਾਜ਼ਮ ਵੀ ਜਿਹੜੇ ਨੇ ਉਹ ਵੀ ਇਨਵੋਲਵ ਹੈਗਾ ਇੱਕ ਇਹ ਤਾਂ ਫਿਰ ਹੁਣ ਇਹ ਜਾ ਕੇ ਪਤਾ ਕਰਦੇ ਜਿਹੜੇ ਸੱਤ ਦੇ ਇੰਟਰਪਿੰਡ ਦੇ ਨੇ ਮੈਂ ਉਹੀ ਕਹਿ ਰਿਹਾ ਹਾਂ ਵੀ ਜਿਹੜੇ 7 ਬੰਦੇ ਇੰਜਰਡ ਹੋਏ ਆ ਇਹ ਦੇਖ ਲੈਣੇ ਜਾ ਕੇ ਵੀ ਜੇ ਕੋਈ ਮੁਲਾਜ਼ਮ ਹੋਊਗਾ ਤਾਂ ਉੱਤੇ ਵੀ ਬਣਦੀ ਕਾਰਵਾਈ ਹੋਊਗੀ। ਓਕੇ। ਦਾਤ ਕੀ ਹੋਈ ਹੈ ਕੋਈ? ਨਹੀਂ ਉਹ ਜਿਹੜੇ ਲੇਡੀਜ਼ ਆ ਨਾ ਉਹਦੀ ਕੰਡੀਸ਼ਨ ਖਰਾਬ। ਹਾਂਜੀ ਕੀ ਨਾਮ ਜੀ? ਮੇਰਾ ਨਾਮ ਅਰਜੀਤ ਕੌਰ ਜੀ, ਸਾਹਬ ਦਾ ਸਰਪੰਚ। ਅਮਰਜੀਤ ਕੌਰ ਜੀ ਕੀ ਗੱਲ ਹੋਈ ਆ ਜੀ ਪਿੰਡ ਦੇ ਮੋਬਾਈਲ ਤੇ ਗੱਲ ਜੀ ਕੋਈ ਪਤਾ ਨਹੀਂ ਜਾਏਗਾ ਤੇ ਜਦੋਂ ਇੱਥੇ ਰੌਲਾ ਪੈਂਦਾ ਸੁਣਿਆ ਹਾਂ ਮੈਂ। ਏ ਅੱਜ ਉਹ ਉੱਥੇ ਅੱਗ ਲੱਗੀ ਅੱਗ ਅੱਗ ਲਈ ਮੈਂ ਬਹੁਤ ਪਿੰਡ ਚ ਵੀ ਰੌਲਾ ਪਾਇਆ ਤੇ ਨਿਕਲੋ ਉਹਨਾਂ ਦੇ ਆਕੂ ਕਾਂ ਦੇ ਅੱਗ ਲੱਗ ਗਈ ਆਪ ਤਾਂ ਸਾਨੂੰ ਤੇ ਹੋਈ ਵੀ ਸਿਲੰਡਰ ਫਟ ਗਿਆ ਕਿ ਸਿਲੰਡਰ ਕਿਤੇ ਫਟ ਗਿਆ ਵਾ ਤਾਂ ਅੱਗ ਲੱਗ ਗਈ ਜਦੋਂ ਮੁਰਕੇ ਇੱਥੇ ਆਏ ਤਾਂ ਫਿਰ ਇੱਥੇ ਤੇ ਪੰਜ ਚਾਰ ਬੰਦੇ ਨਾਲ ਇਹ ਬੀਬੀ ਵੀ ਕਾਰਵਾਈ ਵੀ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਪਟਾਕੇ ਬਣਾਉਂਦੇ ਤੇ ਤਾਂ ਕਰਕੇ ਛੱਡ ਗਏ ਉਦਾਂ ਸਾਨੂੰ ਕੋਈ ਪਿੰਡ ਚ ਨਹੀਂ ਪਤਾ ਹੈਗਾ ਵੀ ਇਹ ਪਟਾਕੇ ਚ ਬਣਾਉਂਦੇ ਆ ਕਿ ਨਹੀਂ ਬਣਾਉਂਦੇ ਕਿ ਉਹੀ ਕੋਈ ਇੱਥੇ ਕਿਰਾਏ ਤੇ ਵੀ ਰਹਿੰਦਾ ਕਿ ਨਹੀਂ ਰਹਿੰਦਾ ਜਿਹੜੇ ਇੱਥੇ ਗਵਾਣ ਚ ਰਹਿੰਦੇ ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਥੇ ਸਾਕੇ ਬੰਦਦੇ ਆ ਉਹਨਾਂ ਨੇ ਕਦੀ ਸ਼ਿਕਾਇਤ ਕੀਤੀ ਹੋਏ ਪਿੰਡ ਦੇ ਵਿੱਚ ਜਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਨਹੀਂ ਜੀ ਉਹਨਾਂ ਉਹਦਾ ਮੁੰਡਾ ਬਾਹਰ ਜਾਂਦਾ ਸੀ ਬਜ਼ੁਰਗ ਜਿਹੜਾ ਉਹ ਵਿਚਾਰੇ ਦਾ ਦਿਲ ਹੀ ਲਾਈ ਬੀਬੀ ਦੇ ਘਰ ਵਾਲਾ ਜਿਹੜਾ ਉਹ ਗੁਜਰਿਆ ਸੀ ਤੇ ਤੁਹਾਨੂੰ ਪਤਾ ਹੀ ਅੱਜ ਕੱਲ ਵੀ ਬੀਬੀਆਂ ਘਟ ਬਾਦੀ ਸੌਰਿਆਂ ਜਠਾਣੀਆਂ ਜਠਾਕ ਜ ਮੰਦੀਆਂ ਜਦੋਂ ਆਪਣੇ ਵਖੋ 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 ਇਹਦੇ ਨੂੰ ਬਾਵਾ ਚੇਰ ਹੋ ਗਿਆ ਵਖੋ ਵਕਰ ਹੋ ਗਿਆ ਇਹ ਰਹਿੰਦੀ ਸ਼ਹਿਰੀ ਰਹਿੰਦੀ ਨਹੀਂ ਔਰਲੇ ਬਨੇ ਮਹੱਲੇ 'ਚ ਸ਼ਹਿਰ ਰਹਿੰਦੀ ਤੇ ਬਾਬਾ 6-7 ਸਾਲ ਸ਼ਹਿਰ ਰਹਿੰਦੇ ਤੇ ਜਦੋਂ ਇਹਦਾ ਘਰ ਵਾਲਾ ਅਮਰਜੀਤ ਮਰ ਗਿਆ ਕੁਲਦੀਪ ਦਾ ਉਦੋਂ ਇੱਥੇ ਮਰੇ ਨੂੰ ਇੱਥੇ ਲੈ ਕੇ ਆਇਆ ਦਾ ਸਸਕਾਰ ਕੀਤਾ ਉਦੋਂ ਬਾਅਦ ਆਹੀ ਭੋਪਾਗ ਤਾਂ ਮੁਰਕੇ ਬਾਅਦ ਚ ਨਹੀਂ ਆਏ ਨਾ ਪਤਾ ਹੈ ਕਿ ਫੈਕਟਰੀ ਚੱਲਦੀ ਹੈ ਕਿਵੇਂ ਚੱਲਦੀ ਹੈ ਜਿਵੇਂ ਗਵਾਂਡੀਆਂ ਦੇ ਕੰਦ ਨਾ ਕੰਦ ਸਾਂਝੀ ਆ ਜੇ ਬਾਈ ਦਾ ਬੇਲ ਗਵਾਂਡੀਆਂ ਦਾ ਨੁਕਸਾਨ ਹੋ ਜਾਂਦਾ ਹੋ ਜਾਂਦਾ ਅਸੀਂ ਤੱਕੇ ਨਹੀਂ ਰੱਬ ਉਹਨੂੰ ਘਰ ਹੈ ਨਹੀਂ ਭਾਵੇਂ ਹੋ ਜਾਂਦਾ ਰੱਬ ਉਹ ਲੋ ਬਾਬੇ ਟਾਲੇ ਸਾਬ ਗਈਆਂ ਮਾਵਾਂ ਤੀਆਂ ਟਾਲੇ ਸਾਬ ਗਈਆਂ ਤੇ ਮਾਤਾ ਉਹਨਾਂ ਦੀ ਤਰਨ ਤਾਰਨ ਵੇ ਬਾਬਿਆਂ ਨਾਲ ਗੱਡੀ ਤੇ ਗਈ ਸੀ ਉਹ ਤੇ ਸਾਡੇ ਆਏ ਤੋਂ ਅਸੀਂ ਗਏ 6 7 ਵਜੇ ਗਏ ਆ ਉਦੋਂ ਆਈ ਗੱਡੀ ਤੋਂ ਸੇਵਾ ਬਾਈ ਤੋਂ ਜੀ ਕੋਣ ਪੁਲਿਸ ਨੂੰ ਇਤਲਾਹ ਕੀਤੀ ਗਿਆ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਹੋਰ ਵੀ ਉਹ ਦਿਹਾਣੇ ਪੁਲਿਸ ਵਾਲੇ ਜਾਣਨਗੇ ਵੀ ਦੇਖਣਗੇ ਵੀ ਕੀ ਇਹ ਕਿਉਂ ਗਲਤ ਕੰਮ ਇੱਥੇ ਹੋਇਆ ਵਾ ਤੇ ਬਾਕੀ ਇਹ ਕਾਰਵਾਈਆਂ ਦਾ ਤੇ ਬਿਲਕੁਲ ਰੋਲ ਨਹੀਂ ਨਾਗਾ ਇਹਦੇ ਬੀਬੀ ਵਿਚਾਰੀ ਆਵ ਬੇ ਬਜ਼ੁਰਗਾਂ ਦੇ ਸਾਹਮਣੇ ਇਹ ਕੰਦਰ ਇਟਸ 2133 ਇਹ ਬੰਦੇ ਇੱਥੇ ਰਹਿੰਦੇ ਆ ਤੁਹਾਡੇ ਪਿੰਡ ਦੇ ਲੋਕ ਵੀ ਇੱਥੇ ਕੰਮ ਕਰਦੇ ਸੀ ਕੌਮ ਕੋਈ ਆਪੋ ਆਪਣਾ ਪੱਠਾ ਦਾਤਾ ਲੈ ਕੇ ਕਿਸ ਦੇ ਘਰ ਵਾਲਾ ਅੱਜ ਕੱਲ ਨਹੀਂ ਜਾਂਦਾ ਪਿੰਡਾਂ ਜੀ ਅੱਗੇ ਜਨਾਨੀਆਂ ਚਾਰ ਬੈਹ ਜਦੇ